ਜੇ ਅਰਬ ਕੰਟਰੀਆਂ ਵਿੱਚ ਕੋਈ ਰੇਪ ਵਰਗੀ ਘਟਨਾ ਕਰਦਾ ਹੈ ਨਾ, ਤਾਂ ਤੁਹਾਨੂੰ ਪਤਾ ਹੈ ਕਿ ਉਹਦਾ ਹਸ਼ਰ ਕੀ ਹੁੰਦਾ। ਚੁਰਾਹੇ ਵਿੱਚ ਖੜ੍ਹਾ ਕੇ ਕੀ ਉਸ ਬੰਦੇ ਨੂੰ ਸਜ਼ਾ ਦਿੱਤੀ ਜਾਂਦੀ ਆ ਤੇ ਉਹਦੀ ਕੀ ਆ Video ਵਾਇਰਲ ਕੀਤੀ ਜਾਂਦੀ ਆ ਕਿ ਕੋਈ ਹੋਰ ਵੀ ਇਦਾਂ ਦਾ ਗੁਨਾਹ ਨਾ ਕਰੇ। ਪਰ ਸਾਡੇ ਪੰਜਾਬ ਵਿੱਚ ਲਾ ਲਓ ਜਾਂ ਇੰਡੀਆ ਵਿੱਚ ਲਾ ਲਓ, ਇਦਾਂ ਦੀ ਘਟਨਾ ਨੂੰ ਅੰਜਾਮ ਦੇਣਾ ਕੋਈ ਵੱਡੀ ਗੱਲ ਨਹੀਂ। ਤੇ ਇਦਾਂ ਕਤਲ ਜਾਂ ਫਿਰ ਰੇਪ ਵਰਗੇ ਕੇਸਾਂ ਵਿੱਚ ਕੀ ਆ ਲੋਕ ਤਿੰਨ ਤਿੰਨ ਚਾਰ ਚਾਰ ਸਾਲ ਦੀ ਜਿਹੜੀ ਸਜ਼ਾ ਕੱਟ ਕੇ ਕੀ ਆ ਬਾਅਦ ਚ ਬੇਲ ਤੇ ਆ ਜਾਂਦੇ ਆ। ਤਾਂ ਤੁਸੀਂ ਅੱਜ ਸਰਚ ਕਰ ਲਓ ਗੂਗਲ ਤੇ, ਤੁਹਾਨੂੰ ਕਿੰਨੇ ਕੇਸ ਮਿਲ ਜਾਣੇ ਆ ਜਿਹਦੇ ਵਿੱਚ ਕੀ ਆ ਰੇਪ ਪਲੱਸ ਮਰਡਰ ਹੋਊਗਾ ਤੇ ਉਹ ਬੰਦੇ ਕੀ ਆ ਬੇਲ ਤੇ ਆ। ਪਰ ਸਾਡੇ ਜਿਹੜੇ ਪੱਤਰਕਾਰ ਆ ਉਹ ਵੀ ਇਦਾਂ ਦੇ ਆ ਕਿ ਉਹਨਾਂ ਲਈ ਕੀ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਉਹ ਰੇਪ ਵਰਗੀਆਂ ਜਾਂ ਮਰਡਰ ਵਰਗੀਆਂ ਕੀ ਆ ਸਿਰਫ ਕੰਟੈਂਟ ਹੁੰਦਾ। ਉਹਨਾਂ ਨੂੰ ਕੀ ਆ ਕੰਟੈਂਟ ਮਿਲਣਾ, ਉਹਨਾਂ ਨੇ ਘਟਨਾ ਦੱਸਣਾ ਕਿ ਇਦਾਂ ਰੇਪ ਹੋਇਆ ਜਾਂ ਮਰਡਰ ਹੋਇਆ ਕਿਸੇ ਦਾ, ਉਸ ਤੋਂ ਬਾਅਦ ਕੀ ਆ ਪਰਿਵਾਰ ਦਾ ਕੀ ਹਾਲ ਹੈ, ਉਹ ਜਿਹੜੇ ਵਿਅਕਤੀ ਨੂੰ ਕੀ ਸਜ਼ਾ ਦਿੱਤੀ ਗਈ। ਇੱਥੋਂ ਤੱਕ ਸੀਮਤ ਪੱਤਰਕਾਰੀ ਆ ਤੇ ਉਹ ਮਤਲਬ ਜੋ ਕੀ ਆ ਘਟਨਾ ਬਾਰੇ ਦੱਸ ਕੇ ਅਗਲੀ ਜਿਹੜੀ ਘਟਨਾ ਜਿਹੜੀ ਵਾਪਰਨੀ ਆ ਜਾਂ ਵਾਪਰਨ ਵਾਲੀ ਆ ਉਹਦੇ ਬਾਰੇ ਕੀ ਆ ਪੱਤਰਕਾਰ ਆ ਜਿਹੜੇ ਚਲੇ ਜਾਂਦੇ ਆ। ਇੱਦਾਂ ਦੀ ਮਤਲਬ ਜੋ ਵੀ ਘਟਨਾ ਹੁੰਦੀ ਆ ਉਸ ਤੇ ਬੋਲਣਾ ਵੀ ਨਾ ਇੱਕ ਨਾ ਇੱਦਾਂ ਲੱਗਦਾ ਕਿ ਲੋਕਾਂ ਨੂੰ ਇਹ ਲੱਗੂਗਾ ਕਿ ਬੰਦਾ ਕੰਟੈਂਟ ਲਈ, ਵਿਊ ਲਈ ਇੱਦਾਂ ਦੀਆਂ Video ਬਣਾ ਰਿਹਾ। ਪਰ ਇੱਦਾਂ ਦੇ ਜਿਹੜੀ ਮਤਲਬ ਜੋ ਵੀ ਘਟਨਾ ਵਾਪਰਦੀ ਆ ਨਾ, ਤਾਂ ਇਸ ਦੀ ਜਿਹੜੀ ਪਿਛਲੀ ਬੰਦੇ ਦੀ ਸਾਈਕੀ ਹੁੰਦੀ ਆ ਉੱਥੋਂ ਤੱਕ ਜਾਣ ਦੀ ਲੋੜ ਹੁੰਦੀ ਆ। ਤੇ ਦੂਜਾ ਇਹ ਆ ਕਿ ਇੱਦਾਂ ਦੀਆਂ ਘਟਨਾਵਾਂ ਫਿਊਚਰ ਵਿੱਚ ਵੀ ਹੋਣਗੀਆਂ, ਉਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ। ਤਾਂ ਤੁਹਾਨੂੰ ਪਤਾ ਜਿਵੇਂ ਅਰਬ ਵਿੱਚ ਜੋ ਰੂਲ ਨੇ ਜਾਂ ਫਿਰ ਅਰਬ ਕੰਟਰੀਆਂ ਵਿੱਚ ਜਿੰਨੀ ਸਖਤ ਸਜ਼ਾ ਉਹ ਆਪਣੇ ਕਿਉਂ ਨਹੀਂ? ਆਪਣੇ ਇੰਡੀਆ ਵਿੱਚ ਇੱਦਾਂ ਦੀਆਂ ਮਤਲਬ ਕਿੰਨੀਆਂ ਘਟਨਾਵਾਂ ਹੁੰਦੀਆਂ ਰੋਜ਼, ਕਿੰਨੇ ਰੇਪ ਹੁੰਦੇ ਆ, ਕਿੰਨੇ ਮਰਡਰ ਹੁੰਦੇ ਆ, ਤੇ ਆਪਣੇ ਇੰਨੀਆਂ ਸਖਤ ਸਜ਼ਾਵਾਂ ਕਿਉਂ ਨਹੀਂ? ਕਿਉਂਕਿ ਜਿੰਨੇ ਸਾਡੇ ਪੋਲੀਟੀਸ਼ਨ ਨੇ ਜਾਂ ਫਿਰ ਜਿੰਨੇ ਸਾਡੇ ਵੱਡੇ ਅਹੁਦੇ ਦੇ ਅਫਸਰ ਨੇ, ਉਹਨਾਂ ਦੇ ਤਾਂ ਖੁਦ ਇਹੋ ਜਿਹੇ ਕੇਸ ਚੱਲ ਰਹੇ ਨੇ ਰੇਪ ਵਰਗੇ, ਮਰਡਰ ਵਰਗੇ, ਤਾਂ ਉਹ ਕਿੱਦਾਂ ਇੱਦਾਂ ਦੇ ਕਾਨੂੰਨ ਪਾਸ ਕਰ ਦੇਣਗੇ? ਕਿਵੇਂ ਉਹ ਕਹਿ ਦੇਣਗੇ ਕਿ ਇੰਨੀ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਇੱਦਾਂ ਦੇ ਜਿਹੜੇ ਲੋਕ ਗੁਨਾਹ ਕਰਦੇ ਨੇ? ਕਿਉਂਕਿ ਫਿਰ ਉਹ ਵੀ ਜਿਹੜੇ ਉਸ ਕਾਨੂੰਨ ਦੇ ਦਾਇਰੇ ਵਿੱਚ ਆ ਜਾਣਗੇ ਨਾ, ਉਹਨਾਂ 'ਤੇ ਵੀ ਉਹ ਚੀਜ਼ਾਂ ਲਾਗੂ ਹੋਣਗੀਆਂ, ਤਾਂ ਉਹ ਕਿਉਂ ਇਹ ਕਰਨਗੇ? ਤਾਂ ਇੱਥੇ ਤਾਂ ਆਮ ਲੋਕ ਹੀ ਕਰ ਸਕਦੇ ਆ। ਉਹਨਾਂ ਨੂੰ ਕੀ ਆ ਪਟੀਸ਼ਨਾਂ ਪਾਉਣੀਆਂ ਚਾਹੀਦੀਆਂ ਹਾਈ ਕੋਰਟ ਨੂੰ, ਲੱਖਾਂ ਵਿੱਚ ਕਰੋੜਾਂ ਵਿੱਚ ਆਮ ਲੋਕਾਂ ਦੀਆਂ ਪਟੀਸ਼ਨਾਂ ਜਾਣੀਆਂ ਚਾਹੀਦੀਆਂ ਕਿ ਕੁਝ ਬੰਦੇ ਹੁੰਦੇ ਆ ਜਿਨ੍ਹਾਂ ਦਾ ਕੀ ਆ ਹੰਡਰਡ ਪਰਸੈਂਟ ਕਲੀਅਰ ਹੁੰਦਾ ਕਿ ਇਸ ਬੰਦੇ ਨੇ ਰੇਪ ਕਰਿਆ, ਮਰਡਰ ਕਰਿਆ ਜਾਂ ਕੋਈ ਬਹੁਤ ਭਿਆਨਕ ਗੁਨਾਹ ਕੀਤਾ, ਉਹਨੂੰ ਕੀ ਆ ਚੁਰਾਹੇ ਵਿੱਚ ਖੜ੍ਹਾ ਕੇ ਭਿਆਨਕ ਤੋਂ ਭਿਆਨਕ ਸਜ਼ਾ ਦੇਣੀ ਚਾਹੀਦੀ ਆ ਤੇ ਉਸ ਤੋਂ ਬਾਅਦ ਉਹਦੀ Video ਆ ਜਿਹੜੀ ਸਾਰੀ ਦੁਨੀਆ ਦੀ ਵਾਇਰਲ ਕਰਨੀ ਚਾਹੀਦੀ ਹੈ, ਨਾ ਕਿ ਇੰਡੀਆ ਦੇ ਲੋਕਾਂ ਨੂੰ ਵੀ ਪਤਾ ਲੱਗੇ ਤੇ ਬਾਹਰਲੇ ਲੋਕਾਂ ਨੂੰ ਵੀ ਪਤਾ ਲੱਗੇ ਕਿ ਜੇ ਅਸੀਂ ਇੱਦਾਂ ਦਾ ਗੁਨਾਹ ਕਰਦੇ ਹਾਂ ਤਾਂ ਸਾਡਾ ਕੀ ਹਸ਼ਰ ਹੋਊਗਾ।
ਪਰ ਉਹੀ ਗੱਲ ਹੈ ਕਿ ਖਬਰ ਬਣਾਓ, ਸੁਣਾਓ ਤੇ ਉਸ ਤੋਂ ਬਾਅਦ ਕੀ ਆ, ਅਗਲੀ ਵੀਡੀਓ ਦੀ ਤਿਆਰੀ ਕਰੋ। ਤਾਂ ਮੈਂ ਇਸ ਘਟਨਾ ਤੇ ਬਿਲਕੁਲ ਨਹੀਂ ਬੋਲਣਾ ਚਾਹੁੰਦਾ ਸੀ, ਕਿਉਂਕਿ ਜ਼ਿਆਦਾਤਰ ਲੋਕ ਇਹੀ ਸਮਝਦੇ ਆ ਕਿ ਹਰ ਕੋਈ ਵੀਡੀਓ ਜਦੋਂ ਬਣਾਉਂਦਾ ਹੈ ਤਾਂ ਉਹ ਵਿਊ ਲਈ ਬਣਾਉਂਦਾ। ਪਰ ਇੱਥੇ ਮੈਨੂੰ ਪਤਾ ਲੀਡਰ ਕੁਛ ਨਹੀਂ ਕਰਨਗੇ, ਜੋ ਵੀ ਆਫਿਸਰ ਆ ਉਹ ਕੁਛ ਨਹੀਂ ਕਰਨਗੇ, ਕਿਉਂਕਿ ਇੱਕ ਬੰਦਾ ਕੁਛ ਨਹੀਂ ਕਰ ਸਕਦਾ। ਇੱਥੇ ਲੋਕ ਹੀ ਆ, ਜੇ ਉਹ ਚਾਹੁੰਦੇ ਆ ਕਿ ਇੱਦਾਂ ਦੀਆਂ ਘਟਨਾਵਾਂ ਅੱਗੇ ਤੋਂ ਨਾ ਹੋਣ, ਤਾਂ ਇੱਕ ਬਹੁਤ ਵੱਡੀ ਅਮਾਉਂਟ ਵਿੱਚ ਕੀ ਆ ਹਾਈ ਕੋਰਟ ਨੂੰ ਪਟੀਸ਼ਨਾਂ ਪਾਈਆਂ ਜਾਣ ਕਿ ਜੋ ਵੀ ਹੰਡਰਡ ਪਰਸੈਂਟ ਸ਼ੋਰ ਹੁੰਦਾ, ਕਿਉਂਕਿ ਕੁਝ ਲੋਕ ਨਿਰਦੋਸ਼ ਵੀ ਹੁੰਦੇ ਆ ਜਿਨ੍ਹਾਂ ਨੇ ਰੇਪ ਕਰਿਆ ਹੀ ਨਹੀਂ ਹੁੰਦਾ ਜਾਂ ਮਰਡਰ ਕਰਿਆ ਹੀ ਨਹੀਂ ਹੁੰਦਾ, ਜਿਨ੍ਹਾਂ ਨੂੰ ਫਸਾਇਆ ਜਾਂਦਾ। ਚਲੋ ਉਹਨਾਂ ਦੀ ਗੱਲ ਅਲੱਗ ਹੈ, ਪਰ ਕੁਝ ਲੋਕ ਹੁੰਦੇ ਆ ਜਿਨ੍ਹਾਂ ਦਾ ਕਲੀਅਰ ਹੁੰਦਾ ਕਿ ਇਹ ਬੰਦਾ ਇਹਨੇ ਰੇਪ ਕਰਿਆ, ਮਰਡਰ ਕੀਤਾ, ਜਾਂ ਜਿਸ ਨੇ ਬਹੁਤ ਦਰਿੰਦਗੀ ਦਿਖਾਈ ਆ, ਜਾਨਵਰਾਂ ਵਾਲਾ ਜਿਹੜਾ ਜੰਗਲ ਰਾਜ ਵਾਲਾ ਕੀ ਆ ਆਪਣਾ ਜਿਹੜਾ ਇੱਕ ਕੋਈ ਕੰਮ ਕੀਤਾ ਇੱਦਾਂ ਦਾ, ਤਾਂ ਉਸ ਬੰਦੇ ਨਾਲ ਵੀ ਆ ਜੇ ਕੋਈ ਜਾਨਵਰਾਂ ਵਾਲਾ ਵਿਵਹਾਰ ਕਰਕੇ ਜੇ ਕੋਈ ਐਗਜ਼ੈਂਪਲ ਸੈੱਟ ਕੀਤੀ ਜਾਊਗੀ ਤਾਂ ਮੈਨੂੰ ਲੱਗਦਾ ਕੋਈ ਗਲਤ ਗੱਲ ਨਹੀਂ, ਕਿਉਂਕਿ ਇੱਦਾਂ ਦੀਆਂ ਐਗਜ਼ੈਂਪਲਾਂ ਸੈੱਟ ਕਰਨੀਆਂ ਜ਼ਰੂਰੀ ਆ ਜੇ ਤੁਸੀਂ ਚਾਹੁੰਦੇ ਆ ਤੁਹਾਡੀਆਂ ਬੱਚੀਆਂ ਸੇਫ ਰਹਿਣ, ਆਉਣ ਵਾਲੇ ਟਾਈਮ ਵਿੱਚ ਉਹਨਾਂ ਨਾਲ ਕੋਈ ਇੱਦਾਂ ਦੀ ਗਲਤ ਹਰਕਤ ਨਾ ਹੋਵੇ। ਤਾਂ ਇੱਦਾਂ ਦਰਿੰਦਗੀ ਦਿਖਾਉਣੀ ਪੈਣੀ ਆ ਚੁਰਾਹੇ ਵਿੱਚ ਖੜ੍ਹ ਕੇ ਲੋਕਾਂ ਨੂੰ, ਜਿਹੜੇ ਲੋਕ ਇੱਦਾਂ ਦੀ ਦਰਿੰਦਗੀ ਦਿਖਾਉਂਦੇ ਆ ਉਹਨਾਂ ਨਾਲ ਬੁਰੇ ਤੋਂ ਬੁਰਾ ਸਲੂਕ ਕਰਕੇ ਉਹਨਾਂ ਦੀ ਵੀਡੀਓ ਬਣਾ ਕੇ ਦੁਨੀਆ ਵਿੱਚ ਵਾਇਰਲ ਕੀਤੀ ਜਾਵੇ, ਕਿਉਂਕਿ ਸਾਡੇ ਲੋਕਾਂ ਨੂੰ ਤਾਂ ਖੌਫ ਹੀ ਹੈ ਨਹੀਂ ਕਿ ਜੇ ਅਸੀਂ ਇਹ ਕੰਮ ਕਰ ਰਹੇ ਹਾਂ ਤਾਂ ਸਾਡੇ ਨਾਲ ਕੱਲ੍ਹ ਨੂੰ ਕੀ ਹੋਊਗਾ। ਇੱਥੇ ਜੇ ਕਾਨੂੰਨ ਦੀ ਇੰਨੀ ਕੁ ਪਾਵਰ ਹੋਵੇ ਨਾ, ਮਤਲਬ ਇੰਨਾ ਕਿ ਕੋਈ ਸਖਤ ਕਾਨੂੰਨ ਹੋਣ, ਤਾਂ ਕਿਸੇ ਦੀ ਮਜਾਲ ਨਹੀਂ ਕਿ ਕਿਸੇ ਵੱਲ ਅੱਖ ਚੱਕ ਕੇ ਦੇਖ ਜੇ। ਪਰ ਸਾਨੂੰ ਪਤਾ ਹੈ ਕਿ ਫਲਾਨਾ ਬੰਦੇ ਨੇ ਇਹ ਕੰਮ ਕਰਿਆ ਸੀਗਾ, ਉਹ ਵੀ ਤਾਂ ਚਾਰ ਸਾਲਾਂ ਬਾਅਦ, ਪੰਜ ਸਾਲਾਂ ਬਾਅਦ ਵਾਪਸ ਆ ਹੀ ਗਿਆ। ਤਾਂ ਚਾਹੇ ਲੋਕ ਕਿੰਨੇ ਵੀ ਮਾੜੇ ਹੋਣ, ਪਰ ਜਦੋਂ ਕੋਈ ਇੱਦਾਂ ਦੀ ਕਿਸੇ ਦੀ ਵੀਡੀਓ ਦੇਖੂਗਾ ਨਾ ਤਾਂ ਸੌ ਵਾਰੀ ਸੋਚੂਗਾ ਕਿ ਮੈਂ ਇੱਦਾਂ ਦਾ ਕੰਮ ਕਰਾਂ ਜਾਂ ਨਾ ਕਰਾਂ। ਤਾਂ ਆਮ ਲੋਕਾਂ ਨੂੰ ਪਟੀਸ਼ਨਾਂ ਪਾਉਣੀਆਂ ਚਾਹੀਦੀਆਂ ਹਾਈ ਕੋਰਟ ਨੂੰ ਕਿ ਜਿਹੜੇ ਬੰਦੇ ਲੋਕ ਇੱਦਾਂ ਦੀ ਦਰਿੰਦਗੀ ਦਿਖਾਉਂਦੇ ਆ ਨਾ, ਜਿਹੜੇ ਕਲੀਅਰ ਹੈ ਕਿ ਇਹਨਾਂ ਨੇ ਇਹ ਗੁਨਾਹ ਕੀਤਾ, ਉਹਨਾਂ ਨੂੰ ਚੁਰਾਹੇ ਵਿੱਚ ਖੜ੍ਹ ਕੇ ਸਖਤ ਤੋਂ ਸਖਤ ਹੈ ਜਿਹੜੀ ਸਜ਼ਾ ਦਿੱਤੀ ਜਾਵੇ।